ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ S K diesels Patiala ਵੱਲੋਂ। ਤੇ ਅੱਜ ਮੈਂ ਇੱਕ ਜਿਹੜੀ ਇਨਫੋਰਮੇਸ਼ਨ ਦੇਣਾ ਚਾਹੁੰਦਾ, ਜਦ ਵੀ ਆਪਾਂ ਕਦੀ ਪੰਪ ਕਰਾਉਣੇ ਆ ਕਿਸੇ ਵੀ ਟਰੈਕਟਰ ਦਾ, ਕਾਈਂਡਲੀ ਕਿਸੇ ਵੀ ਟਰੈਕਟਰ ਦਾ ਜਦ ਵੀ ਆਪਾਂ ਪੰਪ ਕਰਾਉਣੇ ਆ, ਤਾਂ ਜਦ ਇਹ ਮੁਰਲਾ ਆਪਾਂ ਨਟ ਕੱਸਦੇ ਆ, ਆਹ ਦੇਖੋ, ਸਾਡੇ ਕੋਲ ਨਾ ਇਹ ਸੀਜ਼ਨ ਬਹੁਤ ਕੇਸ ਆਏ ਸੀਗੇ ਵੀ ਟਾਈਮਿੰਗ ਦਾ ਇਸ਼ੂ ਆ ਰਿਹਾ ਸੀਗਾ, ਜਿਵੇਂ ਜੌਨ ਡੀਅਰ 'ਚ ਆ ਰਿਹਾ ਸੀਗਾ, ਜਿਨ੍ਹਾਂ ਦੇ ਲੌਂਗ ਨਟ ਹੁੰਦੇ ਨੇ, ਜਿਵੇਂ ਸੋਨਾਲੀਕਾ ਦੇ ਆ ਰਿਹਾ। ਜਿਵੇਂ ਆਹ ਲੌਂਗ ਨਟ ਹੈ ਨਾ, ਦੇਖੋ ਬਿਲਕੁਲ ਸਹੀ ਚੜ੍ਹ ਰਿਹਾ ਚੂੜੀ ਇਹਦੀ, ਬਿਲਕੁਲ ਵੀ ਬਲ ਨਹੀਂ ਮਾਰ ਰਿਹਾ, ਦੇਖ ਰਹੇ ਹੋ? ਠੀਕ ਹੈ, ਇਹ ਐਂ ਚੜ੍ਹਨਾ ਚਾਹੀਦਾ। ਕੋਈ ਵੀ ਨਟ ਇਹਦੇ ਨਾਲ ਦਾ ਜੇ ਕੋਈ ਬਲ ਮਾਰ ਕੇ ਇਹ ਕੇਮ ਦੇ ਉੱਪਰ ਚੜ੍ਹ ਰਿਹਾ ਹੋਵੇ, ਮੈਂ ਦੁਬਾਰਾ ਦੱਸਦਾ, ਜਿਵੇਂ ਆਹ ਦੇਖੋ ਨਟ ਹੈ, ਇਹ ਮੂਹਰੇ ਜਦ ਆਪਾਂ ਪੰਪ ਨੂੰ ਇਹਨੂੰ ਫਿੱਟ ਕਰ ਦੇਣਾ ਅੱਗੇ ਬਲੋਕ ਦੇ ਵਿੱਚ, ਤਾਂ ਇਹ ਨਟ ਅੱਗੇ ਆਪਾਂ ਲਾਉਂਦੇ ਹਾਂ, ਠੀਕ ਹੈ ਜੀ। ਤੇ ਇਹ ਨਟ ਜਦ ਆਪਾਂ ਕੱਸਣਾ ਤਾਂ ਇਹ ਬਿਲਕੁਲ ਐਂ ਕੱਸਿਆ ਜਾਣਾ ਚਾਹੀਦਾ ਸਿੱਧਾ, ਇਹਦੇ 'ਚ ਬਲ ਨਹੀਂ ਹੋਣਾ ਚਾਹੀਦਾ। ਦੇਖ ਰਹੇ ਹੋ, ਕਸਤਾ, ਡਨ ਹੈ। ਤੇ ਇਹਦੇ ਮੂਹਰੇ ਇਹਦੇ ਮੂਹਰੇ ਜਿਹੜੀ ਵਾਸ਼ਰ ਹੁੰਦੀ ਹੈ ਉਹ ਜ਼ਰੂਰ ਜ਼ਰੂਰ ਚੈੱਕ ਕਰਿਆ ਕਰਨ। ਵਾਸ਼ਰ ਤੋਂ ਬਿਨਾਂ ਇਹ ਕਦੇ ਵੀ ਨਟ ਅਪ ਨਹੀਂ ਲਾਉਣਾ ਹੈਗਾ, ਠੀਕ ਹੈ ਜੀ। ਤੇ ਜੇ ਇਹ ਬਲ ਮਾਰੂਗਾ ਨਾ ਜੀ, ਤੇ ਇਹ ਨਟ ਢਿੱਲਾ ਹੋ ਜਾਊਗਾ ਤੇ ਪੰਪ ਦੀ ਜਿਹੜੀ ਟਾਈਮਿੰਗ ਹੈ ਉਹ ਆਊਟ ਰਹੇਗੀ, ਉਹ ਰਹੇਗੀ, ਉਹ ਟਰੈਕਟਰ ਨੇ ਪਰਫਾਰਮੈਂਸ ਵਧੀਆ ਨਹੀਂ ਕਰਨੀ, ਠੀਕ ਹੈ ਜੀ। ਤੇ ਇਸ ਚੀਜ਼ ਦਾ ਖਿਆਲ ਰੱਖਿਓ। ਇਹ ਮੇਰੇ ਕੋਲ ਅੱਜ ਪੰਪ ਆਇਆ ਹੋਇਆ ਸੀਗਾ, ਸੋ ਕਾਈਂਡਲੀ ਮੈਂ ਇਸ ਕਰਕੇ ਤੁਹਾਡੇ ਨਾਲ ਇਹ ਚੀਜ਼ ਸ਼ੇਅਰ ਕੀਤੀ ਹੈ। ਇਹ ਜੌਨ ਡੀਅਰ ਦਾ ਦੋ ਹਜ਼ਾਰ ਸਤਾਰਾਂ ਮਾਡਲ ਦਾ ਪੰਪ ਆ, ਤੇ ਆਹ ਦੇਖੋ, ਠੀਕ ਹੈ ਜੀ। ਆਹ ਨਟ ਦੇ ਉੱਪਰ ਜ਼ਰੂਰ ਵਰਕ ਰੱਖਿਆ ਕਰੋ ਜਦ ਵੀ ਤੁਸੀਂ ਫਿੱਟ ਕਰਾਉਣਾ ਹੈ, ਮਾੜਾ ਜਿਹਾ ਧਿਆਨ ਰੱਖਿਆ ਕਰੋ, ਕਿਉਂਕਿ ਕਈ ਵਾਰੀ ਇਹ ਭੁਲੇਖੇ ਦੇ ਵਿੱਚ ਐਂ ਹੀ ਕੱਸਿਆ ਜਾਂਦਾ, ਕਿਉਂਕਿ ਜਦ ਇਹਦੇ ਵਿੱਚ ਬਲ ਹੋਊਗਾ ਤਾਂ ਫਿਰ ਇਹਨੇ ਤੁਸੀਂ ਹਿਸਾਬ ਲਗਾ ਲਓ ਵੀ ਟਾਈਟ ਨਹੀਂ ਹੋਣਾ। ਇੱਕ ਵਾਰੀ ਟਾਈਟ ਹੋ ਜਾਊਗਾ, ਜਦ ਇਹਨੇ ਤੁਸੀਂ ਪੰਪ ਨੂੰ ਜਦ ਇੰਜਨ ਨੇ ਪੰਪ ਨੂੰ ਘੁਮਾਇਆ, ਇਹਨੇ ਫਿਰ ਢਿੱਲਾ ਹੋ ਜਾਣਾ, ਇਹਦੀ ਟਾਈਮਿੰਗ ਫਿਰ ਆਊਟ ਹੀ ਰਹਿਣੀ ਹੈ, ਠੀਕ ਹੈ ਜੀ। ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।